ਮਾਰਾ ਜਗੜਾ ਹੋਇਆ ਥਾ ਨਾ ਇਹ ਕੁਝ ਦਿਨ ਬਹੁਤ ਦਿਨ ਪਹਿਲੇ ਹੋਇਆ ਪੱਤ ਪੱਤੀ ਵਾਲੇ ਸਨ ਮੰਨ ਲਓ ਉਹ ਨੰਗਲ 'ਚ ਉਹ ਉਹੀ ਉਹਦਾ ਨਾਮ ਲੇਕੇ ਉਹਨਾਂ ਨੇ ਮੇਰੇ ਕੋ ਮਾਰਾ ਤੇ ਪੰਜਾਬੀਆਂ ਉੱਪਰ ਹਿਮਾਚਲ ਦੀ ਇੱਕ ਬੱਸ ਦੇ ਕੰਡਕਟਰ ਨਾਲ ਕੁੱਟਮਾਰ ਕਰਨ ਦੇ ਇਲਜ਼ਾਮ ਲੱਗੇ ਨੇ ਕੰਡਕਟਰ ਦਾ ਕਹਿਣਾ ਹੈ ਕਿ ਕੁਝ ਵਿਅਕਤੀਆਂ ਨੇ ਨਾਸਿਰ ਕੋ ਉਸਤੇ ਹਮਲਾ ਕੀਤਾ ਸਗੋ ਉਸ ਦੀ ਵਰਦੀ ਫਾੜ ਦਿੱਤੀ ਅਤੇ जानो मारन दीयां धमकीयां तकलीकियां दीयां कंडक्टर ने वीडियो बना के पंजाब दे कुछ ਅੜਪਛਾਤਿਆਂ ਤੇ ਤੇਜ਼ ਤਾਰ ਹਥਿਆਰਾਂ ਨਾਲ ਹਮਲਾ ਕਰਨ ਦੇ ਇਲਜ਼ਾਮ ਲਗਾਏ ਨੇ اے ਭਾਈ ਆਪਣੇ ਕੁਲਦੀਪ ਭਾਈ ਜੋ ਕਿ ਪਾਲੰਪੁਰ ਚੰਡੀਗੜ੍ਹ ਰੋਡ ਤੇ ਚਲਦੇ ਹੈ ਫਰੀ ਸਕੋਰਪੀਆ ਮੈਂ 5-10 ਬੰਦੇ ਆਏ ਹੈ ਅਗਿਆਤ ਗਾੜੀ ਨੇ ਅਗਿਆਤ ਗਾੜੀ ਮੈਂ 8-10 ਬੰਦੇ 8-10 ਬੰਦੇ ਆਏ 8-10 ਬੰਦੇ ਗੱਲ ਦੇ ਨੇ ਔਰ ਮਾਰਾ ਝਗੜਾ ਹੋਇਆ ਥਾ ਨਾ ਕਿ ਕੁਝ 3 दो तीन दिन पहले हुआ पच्ची पर्च, वाले थे अच्छा। तो उन, उन नंगल में और तो उन्हीं उन्हीं का नाम लेके उन्होंने मेरे को मारा पीटा कि तो आपने झगड़ा करा हमारे बंदों को मारा वहाँ पे नंगल में इसलिए मेरे को आज से जान से मारने की कोशिश कर अच्छा देखो तो कैसे कपड़े फाड़ दिए ये बाजू इन्होंने बाजू पे रोड मारी हुई है और बाजू तोड़ दी है और पैंट फाड़ दी है और ये हमारे इंस्पेक्टर साहब जी आए हुए हैं और ड्राइवर साहब ये और ये गाड़ी खड़ी हुई है 8 मीटर आर्मी 0373 तालागढ़ अभी हम मडा वाले थाने में आए थे इधर और इन्होंने हमें पति बोलने भेजने लो मेडिकल मेडिकल करवाने के लिए भेजा हुआ है और अब मेडिकल के लिए जा रहे हैं ये देखो शर्ट फाड़ दी है बाजू तोड़ दी हुई है इन्होंने और ये पैंट भी फाड़ दी हुई है और 10 15 बंदे आए थे अज्ञात गाड़ी में स्कॉर्पी में और ये हो जाएगा ਤੇ ਪੰਜਾਬ ਹਿਮਾਚਲ ਵਿਚਾਲੇ ਉੱਠਿਆ ਵਿਵਾਦ ਕਿਸੇ ਨਾ ਕਿਸੇ ਰੂਪ ਵਿੱਚ ਮੁੜ ਪੜਖ ਉੱਠਦਾ ਹੈ ਇਸ ਵਾਰ ਚੰਡੀਗੜ੍ਹ ਨੇੜੇ ਪਿੰਜੌਰ ਤੋਂ ਮਾਮਲਾ ਸਾਹਮਣੇ ਆਇਆ ਜਿੱਥੇ ਹਰਿਆਣਾ ਤੋਂ ਹਿਮਾਚਲ ਨੂੰ ਜਾ ਰਹੀ ਬਸ ਤੇ ਪਿੰਜੌਰ ਨੇੜੇ ਹਮਲਾ ਕਰਨ ਦੇ ਇਲਜ਼ਾਮ ਲੱਗੇ ਨੇ ਕੰਡਕਟਰ ਮੁਤਾਬਕ 1 ਮਈ ਨੂੰ ਉਹਨਾਂ ਦੀ ਨੰਗਲ ਚ ਪਰਚੀ ਕੱਟਣ ਵਾਲੇਕੇ ਪੰਜਾਬ ਦੇ ਅੱਡਾ ਕਰਮਚਾਰੀਆਂ ਨਾਲ ਬਹਿਸਬਾਜੀ ਹੋਈ ਸੀ ਜਿਸ ਤੋਂ ਬਾਅਦ ਅੱਜ ਉਹਨਾਂ ਤੇ ਇਸੇ ਗੱਲ ਨੂੰ ਲੈ ਕੇ ਹਮਲਾ ਕਰ ਦਿੱਤਾ ਗਿਆ ਦਰਸਲ 1 ਮਈ ਨੂੰ ਨੰਗਲ 'ਚ ਹਿਮਾਚਲ ਪਰਿਵਹਨ ਦੇ ਡਰਾਈਵਰ ਕੰਡਕਟਰ ਅਤੇ ਪੰਜਾਬ ਰੋਡਵੇਜ਼ ਦੇ ਅੱਡਾ ਕਰਮਚਾਰੀਆਂ ਵਿਚਾਲੇ ਪਰਚੀ ਕੱਟਣ ਨੂੰ ਲੈ ਕੇ ਝਗੜਾ ਹੋ ਗਿਆ ਸੀ ਹਾਲਾਂਕਿ ਉਦੋਂ ਮਾਮਲੇ ਨੂੰ ਸੁਲਝਾ ਲਿਆ ਗਿਆ ਸੀ ਪਰ ਇਸ ਮਾਮਲੇ ਨੇ ਹੁਣ ਮੋੜ ਤੋਂ ਤੂਲ ਫੜ ਲਿਆ ਹੈ ਫਿਲਹਾਲ ਜ਼ਖਮੀ ਕੰਡਕਟਰ ਕੁਲਦੀਪ ਨੇ ਪਿੰਜੌਰ ਥਾਣੇ 'ਚ ਆਪਣੀ ਸ਼ਿਕਾਇਤ ਦਰਜ ਕਰਵਾਈਏ ਜਰੂਰੀ ਰਿਪੋਰਟ ਸੈਂਟਰਲ ਪੰਜਾਬ ਟੀਵੀ